ਆ ਜਾਂਦੀ ਹੈਗੀ ਹੈ, ਚਾਹੇ ਉਹ ਪਠਾਨ ਮਾਜਰਾ ਦਾ ਸੀਨ ਲਾ ਲਓ ਜਾਂ ਫਿਰ ਕੋਈ ਹੋਰ ਲਾ ਲਓ, ਫਿਰ ਵੀ ਮਤਲਬ ਉਹਦੇ ਤੇ ਕੀ ਤੁਹਾਡਾ
ਕਰੋ, ਸਿਆਸਤ ਦੀਆਂ ਗੱਲਾਂ ਨਾ। ਨਾ ਨਾ, ਮੈਂ ਵੇਖੋ, ਮੈਂ ਪਹਿਲੇ ਦਿਨ ਤੋਂ ਹੀ ਇਹ ਗੱਲ ਕਹਿ ਰਿਹਾ।
ਸਵਾਲ ਇੱਕ ਇੰਨਾ ਮੁਸ਼ਕਲ ਦਾ ਸਮਾਂ ਸੀਗਾ, ਪਰ ਵਿੱਚ ਫਿਰ ਸਿਆਸਤ ਆ ਜਾਂਦੀ ਹੈਗੀ ਹੈ, ਚਾਹੇ ਉਹ ਪਠਾਨ ਮਾਜਰਾ ਦਾ ਸੀਨ ਲਾ ਲਓ ਜਾਂ ਫਿਰ ਕੋਈ ਹੋਰ ਲਾ ਲਓ, ਫਿਰ ਵੀ ਮਤਲਬ ਉਹਦੇ ਤੇ ਕੀ ਤੁਹਾਡਾ
ਕਰੋ, ਸਿਆਸਤ ਦੀਆਂ ਗੱਲਾਂ ਨਾ। ਨਾ ਨਾ, ਮੈਂ ਵੇਖੋ, ਮੈਂ ਪਹਿਲੇ ਦਿਨ ਤੋਂ ਹੀ ਇਹ ਗੱਲ ਕਹਿ ਰਿਹਾ, ਨਾ ਮੈਂ ਕਿਸੇ ਕਾਂਗਰਸੀ ਦੇ ਖਿਲਾਫ ਬੋਲਦਾ ਜੇ, ਨਾ ਮੈਂ ਬੀਜੇਪੀ ਵਾਲੇ ਦੇ, ਨਾ ਕਿਸੇ ਉਹ ਆਪਣੀ ਪਾਰਟੀ, ਕਿਸੇ ਦੇ ਨਹੀਂ ਮੈਂ ਬੋਲਦਾ। ਮੈਂ ਹਰ ਬੰਦੇ ਨੂੰ ਕਹਿੰਦਾ, ਯਾਰ ਦੇਖੋ, ਆਪਾਂ ਕਾਂਗਰਸੀ ਬਣ ਕੇ ਵੇਖ ਲਿਆ, ਅਕਾਲੀ ਬਣ ਕੇ ਦੇਖ ਲਿਆ, ਬੀਜੇਪੀ ਵਾਲੇ ਬਣ ਕੇ ਦੇਖ ਲਿਆ, ਆਪ ਵਾਲੇ ਬਣ ਕੇ ਦੇਖ ਲਿਆ, ਕਾਮਰੇਡ ਬਣ ਕੇ ਦੇਖ ਲਿਆ। ਸਭ ਲੋਕਾਂ ਨੂੰ ਬੇਨਤੀ ਕਰਦਾ, ਹੁਣ ਪੰਜਾਬ ਦੇ ਪੁੱਤ ਬਣ ਕੇ ਇੱਕ ਵਾਰ ਵੇਖੋ, ਪੰਜਾਬ ਦੇ ਪੁੱਤ ਬਣੀਏ, ਪੰਜਾਬ ਤੇ ਭੀੜ ਹੈ।
ਆ ਜਾਂਦੀ ਹੈਗੀ ਹੈ, ਚਾਹੇ ਉਹ ਪਠਾਨ ਮਾਜਰਾ ਦਾ ਸੀਨ ਲਾ ਲਓ ਜਾਂ ਫਿਰ ਕੋਈ ਹੋਰ ਲਾ ਲਓ, ਫਿਰ ਵੀ ਮਤਲਬ ਉਹਦੇ ਤੇ ਕੀ ਤੁਹਾਡਾ
ਕਰੋ, ਸਿਆਸਤ ਦੀਆਂ ਗੱਲਾਂ ਨਾ। ਨਾ ਨਾ, ਮੈਂ ਵੇਖੋ, ਮੈਂ ਪਹਿਲੇ ਦਿਨ ਤੋਂ ਹੀ ਇਹ ਗੱਲ ਕਹਿ ਰਿਹਾ।
ਸਵਾਲ ਇੱਕ ਇੰਨਾ ਮੁਸ਼ਕਲ ਦਾ ਸਮਾਂ ਸੀਗਾ, ਪਰ ਵਿੱਚ ਫਿਰ ਸਿਆਸਤ ਆ ਜਾਂਦੀ ਹੈਗੀ ਹੈ, ਚਾਹੇ ਉਹ ਪਠਾਨ ਮਾਜਰਾ ਦਾ ਸੀਨ ਲਾ ਲਓ ਜਾਂ ਫਿਰ ਕੋਈ ਹੋਰ ਲਾ ਲਓ, ਫਿਰ ਵੀ ਮਤਲਬ ਉਹਦੇ ਤੇ ਕੀ ਤੁਹਾਡਾ
ਕਰੋ, ਸਿਆਸਤ ਦੀਆਂ ਗੱਲਾਂ ਨਾ। ਨਾ ਨਾ, ਮੈਂ ਵੇਖੋ, ਮੈਂ ਪਹਿਲੇ ਦਿਨ ਤੋਂ ਹੀ ਇਹ ਗੱਲ ਕਹਿ ਰਿਹਾ, ਨਾ ਮੈਂ ਕਿਸੇ ਕਾਂਗਰਸੀ ਦੇ ਖਿਲਾਫ ਬੋਲਦਾ ਜੇ, ਨਾ ਮੈਂ ਬੀਜੇਪੀ ਵਾਲੇ ਦੇ, ਨਾ ਕਿਸੇ ਉਹ ਆਪਣੀ ਪਾਰਟੀ, ਕਿਸੇ ਦੇ ਨਹੀਂ ਮੈਂ ਬੋਲਦਾ। ਮੈਂ ਹਰ ਬੰਦੇ ਨੂੰ ਕਹਿੰਦਾ, ਯਾਰ ਦੇਖੋ, ਆਪਾਂ ਕਾਂਗਰਸੀ ਬਣ ਕੇ ਵੇਖ ਲਿਆ, ਅਕਾਲੀ ਬਣ ਕੇ ਦੇਖ ਲਿਆ, ਬੀਜੇਪੀ ਵਾਲੇ ਬਣ ਕੇ ਦੇਖ ਲਿਆ, ਆਪ ਵਾਲੇ ਬਣ ਕੇ ਦੇਖ ਲਿਆ, ਕਾਮਰੇਡ ਬਣ ਕੇ ਦੇਖ ਲਿਆ। ਸਭ ਲੋਕਾਂ ਨੂੰ ਬੇਨਤੀ ਕਰਦਾ, ਹੁਣ ਪੰਜਾਬ ਦੇ ਪੁੱਤ ਬਣ ਕੇ ਇੱਕ ਵਾਰ ਵੇਖੋ, ਪੰਜਾਬ ਦੇ ਪੁੱਤ ਬਣੀਏ, ਪੰਜਾਬ ਤੇ ਭੀੜ ਹੈ।
ਆ ਜਾਂਦੀ ਹੈਗੀ ਹੈ, ਚਾਹੇ ਉਹ ਪਠਾਨ ਮਾਜਰਾ ਦਾ ਸੀਨ ਲਾ ਲਓ ਜਾਂ ਫਿਰ ਕੋਈ ਹੋਰ ਲਾ ਲਓ, ਫਿਰ ਵੀ ਮਤਲਬ ਉਹਦੇ ਤੇ ਕੀ ਤੁਹਾਡਾ
ਕਰੋ, ਸਿਆਸਤ ਦੀਆਂ ਗੱਲਾਂ ਨਾ। ਨਾ ਨਾ, ਮੈਂ ਵੇਖੋ, ਮੈਂ ਪਹਿਲੇ ਦਿਨ ਤੋਂ ਹੀ ਇਹ ਗੱਲ ਕਹਿ ਰਿਹਾ।
ਸਵਾਲ ਇੱਕ ਇੰਨਾ ਮੁਸ਼ਕਲ ਦਾ ਸਮਾਂ ਸੀਗਾ, ਪਰ ਵਿੱਚ ਫਿਰ ਸਿਆਸਤ ਆ ਜਾਂਦੀ ਹੈਗੀ ਹੈ, ਚਾਹੇ ਉਹ ਪਠਾਨ ਮਾਜਰਾ ਦਾ ਸੀਨ ਲਾ ਲਓ ਜਾਂ ਫਿਰ ਕੋਈ ਹੋਰ ਲਾ ਲਓ, ਫਿਰ ਵੀ ਮਤਲਬ ਉਹਦੇ ਤੇ ਕੀ ਤੁਹਾਡਾ
ਕਰੋ, ਸਿਆਸਤ ਦੀਆਂ ਗੱਲਾਂ ਨਾ। ਨਾ ਨਾ, ਮੈਂ ਵੇਖੋ, ਮੈਂ ਪਹਿਲੇ ਦਿਨ ਤੋਂ ਹੀ ਇਹ ਗੱਲ ਕਹਿ ਰਿਹਾ, ਨਾ ਮੈਂ ਕਿਸੇ ਕਾਂਗਰਸੀ ਦੇ ਖਿਲਾਫ ਬੋਲਦਾ ਜੇ, ਨਾ ਮੈਂ ਬੀਜੇਪੀ ਵਾਲੇ ਦੇ, ਨਾ ਕਿਸੇ ਉਹ ਆਪਣੀ ਪਾਰਟੀ, ਕਿਸੇ ਦੇ ਨਹੀਂ ਮੈਂ ਬੋਲਦਾ। ਮੈਂ ਹਰ ਬੰਦੇ ਨੂੰ ਕਹਿੰਦਾ, ਯਾਰ ਦੇਖੋ, ਆਪਾਂ ਕਾਂਗਰਸੀ ਬਣ ਕੇ ਵੇਖ ਲਿਆ, ਅਕਾਲੀ ਬਣ ਕੇ ਦੇਖ ਲਿਆ, ਬੀਜੇਪੀ ਵਾਲੇ ਬਣ ਕੇ ਦੇਖ ਲਿਆ, ਆਪ ਵਾਲੇ ਬਣ ਕੇ ਦੇਖ ਲਿਆ, ਕਾਮਰੇਡ ਬਣ ਕੇ ਦੇਖ ਲਿਆ। ਸਭ ਲੋਕਾਂ ਨੂੰ ਬੇਨਤੀ ਕਰਦਾ, ਹੁਣ ਪੰਜਾਬ ਦੇ ਪੁੱਤ ਬਣ ਕੇ ਇੱਕ ਵਾਰ ਵੇਖੋ, ਪੰਜਾਬ ਦੇ ਪੁੱਤ ਬਣੀਏ, ਪੰਜਾਬ ਤੇ ਭੀੜ ਹੈ।
ਆ ਜਾਂਦੀ ਹੈਗੀ ਹੈ, ਚਾਹੇ ਉਹ ਪਠਾਨ ਮਾਜਰਾ ਦਾ ਸੀਨ ਲਾ ਲਓ ਜਾਂ ਫਿਰ ਕੋਈ ਹੋਰ ਲਾ ਲਓ, ਫਿਰ ਵੀ ਮਤਲਬ ਉਹਦੇ ਤੇ ਕੀ ਤੁਹਾਡਾ
ਕਰੋ, ਸਿਆਸਤ ਦੀਆਂ ਗੱਲਾਂ ਨਾ। ਨਾ ਨਾ, ਮੈਂ ਵੇਖੋ, ਮੈਂ ਪਹਿਲੇ ਦਿਨ ਤੋਂ ਹੀ ਇਹ ਗੱਲ ਕਹਿ ਰਿਹਾ।
ਸਵਾਲ ਇੱਕ ਇੰਨਾ ਮੁਸ਼ਕਲ ਦਾ ਸਮਾਂ ਸੀਗਾ, ਪਰ ਵਿੱਚ ਫਿਰ ਸਿਆਸਤ ਆ ਜਾਂਦੀ ਹੈਗੀ ਹੈ, ਚਾਹੇ ਉਹ ਪਠਾਨ ਮਾਜਰਾ ਦਾ ਸੀਨ ਲਾ ਲਓ ਜਾਂ ਫਿਰ ਕੋਈ ਹੋਰ ਲਾ ਲਓ, ਫਿਰ ਵੀ ਮਤਲਬ ਉਹਦੇ ਤੇ ਕੀ ਤੁਹਾਡਾ
ਕਰੋ, ਸਿਆਸਤ ਦੀਆਂ ਗੱਲਾਂ ਨਾ। ਨਾ ਨਾ, ਮੈਂ ਵੇਖੋ, ਮੈਂ ਪਹਿਲੇ ਦਿਨ ਤੋਂ ਹੀ ਇਹ ਗੱਲ ਕਹਿ ਰਿਹਾ, ਨਾ ਮੈਂ ਕਿਸੇ ਕਾਂਗਰਸੀ ਦੇ ਖਿਲਾਫ ਬੋਲਦਾ ਜੇ, ਨਾ ਮੈਂ ਬੀਜੇਪੀ ਵਾਲੇ ਦੇ, ਨਾ ਕਿਸੇ ਉਹ ਆਪਣੀ ਪਾਰਟੀ, ਕਿਸੇ ਦੇ ਨਹੀਂ ਮੈਂ ਬੋਲਦਾ। ਮੈਂ ਹਰ ਬੰਦੇ ਨੂੰ ਕਹਿੰਦਾ, ਯਾਰ ਦੇਖੋ, ਆਪਾਂ ਕਾਂਗਰਸੀ ਬਣ ਕੇ ਵੇਖ ਲਿਆ, ਅਕਾਲੀ ਬਣ ਕੇ ਦੇਖ ਲਿਆ, ਬੀਜੇਪੀ ਵਾਲੇ ਬਣ ਕੇ ਦੇਖ ਲਿਆ, ਆਪ ਵਾਲੇ ਬਣ ਕੇ ਦੇਖ ਲਿਆ, ਕਾਮਰੇਡ ਬਣ ਕੇ ਦੇਖ ਲਿਆ। ਸਭ ਲੋਕਾਂ ਨੂੰ ਬੇਨਤੀ ਕਰਦਾ, ਹੁਣ ਪੰਜਾਬ ਦੇ ਪੁੱਤ ਬਣ ਕੇ ਇੱਕ ਵਾਰ ਵੇਖੋ। ਪੰਜਾਬ ਦੇ ਪੁੱਤ ਬਣੀਏ, ਪੰਜਾਬ ਤੇ ਭੀੜ ਹੈ।